ਖਾਲਿਸਤਾਨ ਜਦੋਂ ਬਣਾਉਣ ਦੀ ਗੱਲ ਕਰਦੇ ਨੇ ਤੇ ਇਹਨਾਂ ਦਾ ਮਤਲਬ ਆ ਵੀ ਖੂਨ ਖਰਾਬਾ ਹੋਵੇ, ਸੰਤਾਲੀ ਵਾਂਗੂ ਵੱਢ ਵਢਾਈਆ ਹੋਊਗਾ, ਅਹੇ ਜੀ ਇੱਥੋਂ ਹਿੰਦੂ ਕੱਢ ਦਿੱਤੇ ਜਾਣਗੇ, ਬਾਕੀ ਇੰਡੀਆ ਦੇ ਵਿੱਚ ਵਸਦੇ ਸਿੱਖਾਂ ਦਾ ਕੀ ਹਾਲ ਹੋਊਗਾ, ਇਦਾਂ ਦੇ ਸਵਾਲ ਉਠਾਏ ਜਾਂਦੇ ਨੇ। ਪਰ ਉਸ ਸਮੇਂ ਦੀ ਲੀਡਰਸ਼ਿਪ ਦੀ ਦੂਰਅੰਦੇਸ਼ੀ ਵੇਖੀ ਅਸੀਂ ਕਿ ਇਹਨਾਂ ਇਸ ਡਾਕੂਮੈਂਟ ਦੇ ਵਿੱਚ ਸੰਕੇਤਕ ਰੂਪ ਚ ਉਹਦਾ ਜਵਾਬ ਦਿੱਤੇ ਹੋਏ ਨੇ। ਮੈਂ ਹੂਬਹੂ ਉਹਨਾਂ ਦੇ ਸ਼ਬਦ ਪੜ੍ਹ ਕੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਕਿ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਇੱਥੇ ਉਥਲ-ਪੁਥਲ ਹੋਊਗੀ, ਇੱਥੇ ਪਤਾ ਨਹੀਂ ਕਿਵੇਂ ਮਤਲਬ ਭਗਦੜ ਮਚੇਗੀ, ਤਾਂ ਉਹਦੇ ਵਿੱਚ ਜਵਾਬ ਦਿੰਦੇ ਨੇ ਕਿ ਅਸੀਂ ਕੋਈ ਉਥਲ-ਪੁਥਲ ਕਰਨ ਅਤੇ ਅਜਾਈਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਅਤੇ ਦੂਸਰਿਆਂ ਪਾਸੋਂ ਵੀ ਇਹੋ ਆਸ ਕਰਦੇ ਹਾਂ। ਮਤਲਬ ਇਹ ਜ਼ਿੰਮੇਵਾਰੀ ਇਕੱਲੀ ਸਾਡੀ ਨਹੀਂ ਗੀ ਵੀ ਉਥਲ-ਪੁਥਲ ਨਾ ਹੋਵੇ ਤੇ ਲਹੂ ਨਾ ਡੁੱਲੇ, ਇਹਦੀ ਜ਼ਿੰਮੇਵਾਰੀ ਦੂਸਰੀਆਂ ਧਿਰਾਂ ਤੇ ਵੀ ਹੈ। ਦੂਸਰੀਆਂ ਧਿਰਾਂ ਦਾ ਮਤਲਬ ਇਹ ਨਹੀਂ ਕਿ ਪੰਥਕ ਪਿੜ ਵਿੱਚ ਵਿਚਰਦੀਆਂ, ਦੂਸਰੀ ਧਿਰ ਦਾ ਮਤਲਬ ਆ ਹਿੰਦੁਸਤਾਨ ਦੇ ਉੱਤੇ ਵੀ ਆ, ਉਹਨਾਂ ਦੇ ਉੱਤੇ ਵੀ ਇਹ ਬਰਾਬਰ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਮਸਲੇ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਹੱਲ ਕਰੇ। ਔਰ ਇਹਦੇ ਨਾਲ ਹੀ ਅੱਗੇ ਲਿਖਦੇ ਨੇ ਕਿ ਭਾਰਤ ਦੀ ਹਿੰਦੂ ਬਹੁਗਿਣਤੀ ਅਤੇ ਸਰਕਾਰ ਦੇ ਸਾਹਮਣੇ ਸਾਰੇ ਮਸਲੇ ਗੱਲਬਾਤ ਰਾਹੀਂ ਨਜਿੱਠਣ ਲਈ ਆਪਣਾ ਸੰਕਲਪ ਜ਼ਾਹਰ ਕਰਦੇ ਆ। ਮਤਲਬ ਉਹ ਆਪਣਾ ਪੱਖ ਰੱਖ ਰਹੇ ਨੇ ਕਿ ਅਸੀਂ ਤੁਹਾਡੇ ਸਾਹਮਣੇ ਇਹ ਆਪਣਾ ਪੱਖ ਜ਼ਾਹਰ ਕਰਦੇ ਹਾਂ ਵੀ ਅਸੀਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਨਜਿੱਠਣ ਦੇ ਲਈ ਤਿਆਰ ਹਾਂ। ਹੁਣ ਇੱਕ ਧਿਰ ਤਿਆਰ ਬੈਠੀ ਆ ਤੇ ਦੂਸਰੇ ਪਾਸਿਓਂ ਕਮੀ ਫਿਰ ਕਿੱਧਰੋਂ ਆ? ਸਰਕਾਰ ਵਾਲੇ ਪਾਸਿਓਂ, ਜਿਸ ਦੇ ਨਾਲ ਅਸੀਂ ਲੜ ਰਹੇ ਹਾਂ ਉਧਰਲੇ ਪਾਸਿਓਂ ਆ। ਸੋ ਉਹਨਾਂ ਨੂੰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠਿਆ ਜਾਵੇ। ਇਹੀ ਗੱਲ ਕਸ਼ਮੀਰ ਤੇ ਵੀ ਢੁੱਕਦੀ ਹੈ। ਕਸ਼ਮੀਰ ਦਾ ਮਸਲਾ ਵੀ ਪੋਲੀਟੀਕਲੀ ਬਹਿ ਕੇ ਹੱਲ ਹੋਣਾ ਹੈ, ਪਰ ਇੰਡੀਆ ਦਾ ਇਹ ਰਵੱਈਆ ਹੈ ਕਿ ਉਹ ਹਰ ਇਸ ਤਰ੍ਹਾਂ ਦੀ ਮੂਵਮੈਂਟ ਨੂੰ ਹਥਿਆਰ ਦੇ ਨਾਲ ਦੱਬਣਾ ਚਾਹੁੰਦਾ ਹੈ, ਲੋਕਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦੱਬਣਾ ਚਾਹੁੰਦਾ ਹੈ, ਜਿਹੜਾ ਆਵਾਜ਼ ਚੁੱਕਦਾ ਹੈ ਉਹਦੀ ਆਵਾਜ਼ ਨੂੰ ਬੰਦ ਕਰਕੇ ਦੱਬਣਾ ਚਾਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਪਰ ਇਸ ਤਰੀਕੇ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਪਰ ਸਾਡੀ ਲੀਡਰਸ਼ਿਪ ਦੀ ਉਸ ਸਮੇਂ ਦੀ ਇਹ ਮੈਚਿਓਰਿਟੀ ਸੀ ਕਿ ਉਹਨਾਂ ਨੇ ਉਦਣ ਵੀ ਇਹ ਗੱਲ ਕਹੀ ਵੀ ਅਸੀਂ ਇਸ ਚੀਜ਼ ਲਈ ਤਿਆਰ ਹਾਂ। ਔਰ ਇਹ ਗੱਲ ਉਦਣ ਕਹਿ ਰਹੇ ਨੇ, ਸਾਡੀ ਖੁੱਲ੍ਹਦਿਲੀ ਵੇਖੋ, ਜਦਣ ਅਸੀਂ ਹਿੰਦੁਸਤਾਨ ਦਾ ਹਮਲਾ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਵੇਖ ਚੁੱਕੇ ਹਾਂ, ਉਦਣ ਵੀ ਸਿੱਖ ਇੰਨੀ ਨਰਮਾਈ ਇੰਨੀ ਸ਼ਾਂਤੀ ਵਿਖਾਲ ਰਿਹਾ ਆ ਤੇ ਉਹ ਕਹਿ ਰਿਹਾ ਵੀ ਆਓ ਗੱਲਬਾਤ ਦੇ ਨਾਲ ਬਹਿ ਕੇ ਮਸਲਾ ਹੱਲ ਕਰੀਏ। ਪਰ ਦੂਸਰੇ ਪਾਸੇ ਜਿਹੜੀ ਉਹ ਗਿਣਤੀ ਔਰ ਜਿਹੜਾ ਇਹ ਹਿੰਦੂਤਵੀ ਮੁਲਕ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਤੇ ਪਰਮੋ ਹਿੰਸਾ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਬੜੇ ਸੌਫਟ ਹਾਰਟਡ ਹਾਂ, ਸਾਡੇ ਦਿਲ ਬੜੇ ਨਰਮ ਨੇ, ਕਿ ਅਸੀਂ ਤੇ ਜੀਵ ਹੱਤਿਆ ਤੱਕ ਨਹੀਂ ਕਰਦੇ, ਉਹ ਬੰਦਾ ਹੈ ਜਾਂ ਉਹ ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ? ਸੋ ਇਹ ਸਵਾਲੀਆ ਚਿੰਨ੍ਹ ਆ।